ਸੜਕ ਸੁਰੱਖਿਆ ਨਿਯਮਾਂ ਵਿੱਚ ਸੋਧ ਦੇ ਚੱਲਦੇ ਹੁਣ ਅਠਾਰਾਂ ਸਾਲ ਤੋਂ ਘੱਟ ਦੇ ਬੱਚੇ ਜੇਕਰ ਦੋ ਜਾਂ ਚਾਰ ਪਹੀਏ ਵਾਹਨ ਚਲਾਉਣਗੇ ਤਾਂ ਹੁਣ ਬਖਸ਼ੇ ਨਹੀਂ ਜਾਣਗੇ। ਪੱਚੀ ਹਜ਼ਾਰ ਰੁਪਏ ਜੁਰਮਾਨਾ ਅਤੇ ਮਾਂ-ਪਿਓ ਜਾਂ ਵਾਹਨ ਮਾਲਕ ਨੂੰ ਤਿੰਨ ਸਾਲ ਦੀ ਹੋ ਸਕਦੀ ਹੈ ਕੈਦ। ਇਸ ਨਿਯਮਾਂ ਨੂੰ ਲੋਕਾਂ ਵਿੱਚ ਪਹੁੰਚਾਉਣ ਲਈ ਪੁਲਿਸ ਵੱਲੋਂ ਜਾਗਰੂਕਤਾ ਕੈਂਪ ਵੀ ਲਗਾਏ ਗਏ ਤੇ ਵੀਹ ਦਿਨ ਦਾ ਸਮਾਂ ਵੀ ਵਧਾਇਆ ਗਿਆ, ਪਰ ਅਜੇ ਵੀ ਜਿਹੜੇ ਬੱਚੇ ਅਤੇ ਮਾਂ-ਪਿਓ ਨਹੀਂ ਸਮਝੇ, ਹੁਣ ਉਹਨਾਂ ਤੋਂ ਸ਼ੁਰੂ ਹੋਈ ਸਖਤੀ। ਵੇਖੋ ਹੁਸ਼ਿਆਰਪੁਰ ਦੀਆਂ ਇਹ ਤਸਵੀਰਾਂ।
ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾਉਣਾ, ਤੁਸੀਂ ਫੇਰ ਚਲਾ ਰਹੇ ਹੋ। ਇਹ ਬੇਟਾ ਤੁਹਾਡਾ ਗਿਫਟ ਹੈ, ਇਹ ਤਿਆਰ ਹੋ ਗਿਆ।
ਆ ਜਾ ਬੇਟਾ ਇੱਧਰ ਨੂੰ।
ਠੀਕ ਹੈ, ਸੀਜੀਐਮ ਦਾ ਕਰਨਾ ਸੀ। ਆ ਲਓ ਬੇਟਾ। ਲਾਇਸੈਂਸ ਕਿੱਥੇ ਹੈ? ਇਲੈਕਟ੍ਰੀਕਲ ਬਣਦਾ ਨਾ ਸੀ ਸੀ ਦਿਖਾਓ ਬੇਟਾ, ਦਿਖਾ ਦਿਓ, ਦਿਖਾ ਦਿਓ, ਕੋਈ ਗੱਲ ਨਹੀਂ, ਬੇਟੇ ਕੋਈ ਗੱਲ ਨਹੀਂ, ਦਿਖਾਓ। ਹੁਣ ਅਸੀਂ ਆਪ ਆ ਰਹੇ ਹਾਂ।
ਕਾਗਜ਼ ਚੱਕ ਲਓ ਇਹਨਾਂ ਦੇ
ਕਾਕੇ ਦਾ ਮੋਟਰਸਾਈਕਲ ਲੈ ਕੇ ਉਧਰ ਆਓ ਪੁੱਤ। ਆ ਜਾਓ ਮੇਰੇ ਪੁੱਤ। ਤੁਸੀਂ ਚਲਾ ਸਕਦੇ ਹੋ, ਇਹ ਛੋਟਾ ਹੈ, ਇਹ ਨਹੀਂ ਚਲਾ ਸਕਦਾ। ਇਹ ਨਹੀਂ ਕਿ ਤੁਸੀਂ ਪੁਲਿਸ ਨੂੰ ਦੇਖ ਕੇ ਪੁਲਿਸ ਨੂੰ ਦੇਖ ਕੇ ਇਹ ਉਸ ਤੋਂ ਬਾਅਦ ਵੱਡਾ ਚਲਾਉਣ ਲੱਗ ਜਾਓ। ਓਕੇ, ਆ ਜਾਓ ਪੁੱਤ, ਆ ਜਾਓ ਬੇਟਾ, ਆ ਜਾਓ ਕਾਕਾ, ਆ ਜਾਓ ਬੇਟਾ, ਆ ਜਾਓ ਪੁੱਤ। ਇੱਕ ਮਿੰਟ।
ਪਿੱਛੋਂ ਕਿਉਂ ਆ ਇਹ ਕਿਉਂ ਚਲਾ ਰਹੇ? ਇਹਦਾ ਮਤਲਬ ਇਹ ਹੈ ਕਿ ਤੁਸੀਂ ਉਹਨਾਂ ਦੇ ਪਿੱਛੋਂ ਚਲਾ ਗਏ ਪੁਲਿਸ ਨੂੰ ਦੇਖ ਕੇ। ਮੇਰੀ ਗੱਲ ਸੁਣੋ ਬੇਟਾ, ਮੇਰੀ ਮੇਰੀ ਬਾਤ ਸੁਣੋ। ਤੁਹਾਡੀ ਉਮਰ ਕਿੰਨੀ ਬੇਟਾ? ਲਿਆਓ ਪ੍ਰੂਫ ਦਿਓ ਸਾਨੂੰ, ਪ੍ਰੂਫ ਦਿਓ। ਕਾਹਦੀ ਗੱਲ ਕਰਨੀ ਕਾਕਾ ਜੀ? ਜਿਹਦੀ ਮਰਜ਼ੀ ਸਿਫਾਰਿਸ਼ ਕਰਾ ਲਓ, ਜੋ ਮਰਜ਼ੀ ਕਰਾ ਲਓ, ਤੁਹਾਡੇ ਹੋਣੇ ਸਾਈਨ, ਤੁਹਾਡੇ ਹੋਣੇ ਸਾਈਨ, ਤੁਹਾਡੇ ਹੋਣੇ। ਆ ਜਾਓ ਬੇਟਾ ਅਸ਼ੋਕ, ਹਲੋ ਹਲੋ।
ਨਿਯਮਾਂ ਦੇ ਅੰਦਰ ਤੁਸੀਂ ਜਾਗਰੂਕਤਾ ਕੈਂਪ ਵੀ ਪੰਜਾਬ ਦੀ ਤਰ੍ਹਾਂ ਹੁਸ਼ਿਆਰਪੁਰ 'ਚ ਵੀ ਲਾਏ ਔਰ ਉਸ ਤੋਂ ਬਾਅਦ ਵਾਰਨਿੰਗਸ ਵੀ ਬੱਚਿਆਂ ਨੂੰ ਰੋਕ ਰੋਕ ਕੇ ਦਿੱਤੀਆਂ ਵੀ ਬੱਚਿਓ ਨਾ ਚਲਾਓ, ਸੋ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ।
ਹਾਂਜੀ ਹਾਂਜੀ
ਹੁਣ ਇਹ ਜਿਹੜਾ ਰੂਲ, ਜਿਹੜੇ ਇਹ ਧਾਰਾ ਇਹ ਲਾਗੂ ਹੋ ਚੁੱਕੀ ਹੈ, ਹੁਣ ਕਿਵੇਂ ਦੀ ਸਖਤੀ ਔਰ ਕਿਵੇਂ ਦਾ ਐਕਸ਼ਨ ਮੋਡ ਦੇਖਣ ਨੂੰ ਮਿਲ ਰਿਹਾ?
ਬਿਲਕੁਲ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਕੀਤੀ ਜਾਵੇਗੀ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਬਹੁਤ ਸਖਤ ਹਦਾਇਤਾਂ, ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਇਹ ਹੁਣ ਜਿਹੜੀ ਆਦਤ ਬੱਚਿਆਂ ਨੂੰ ਪਈ ਹੈ ਜਾਂ ਪੇਰੈਂਟਸ ਨੂੰ ਪਈ ਹੈ ਕਿ ਬੱਚੇ ਨੂੰ ਭੇਜ ਦਿਓ ਵਹੀਕਲ ਦੇ ਕੇ, ਪੁਰਾਣੀ ਆਦਤ ਪਈ, ਇਹਨੂੰ ਜਾਂਦੇ ਜਾਂਦੇ ਟਾਈਮ ਤੇ ਲੱਗੂਗਾ, ਪਰ ਇਹ ਇੱਕਦਮ ਹੁਣ ਖਤਮ ਕੀਤੀ ਜਾਊਗੀ। ਬੱਚੇ ਦਾ ਜੀਵਨ ਵੀ ਖਤਰੇ 'ਚ ਹੈ ਤੇ ਜਿਹੜਾ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਤਿੰਨ ਸਾਲ ਦੀ ਜਿਹੜੀ ਜਦੋਂ ਕੈਦ ਹੋਊਗੀ। ਹੁਣ ਵੀ ਆਪਾਂ ਇੱਕ ਬੱਚੇ ਦਾ ਵਿੱਚ ਚਲਾਨ ਕੱਟਿਆ, ਕੱਲ੍ਹ ਵੀ ਕੱਟਿਆ, ਬੜੀਆਂ ਸਿਫਾਰਸ਼ਾਂ ਪਾ ਰਿਹਾ, ਤਰ੍ਹਾਂ ਤਰ੍ਹਾਂ ਦੀ ਸਿਫਾਰਸ਼ਾਂ ਪਾ ਰਿਹਾ ਜੀ, ਇਹਨੂੰ ਕੁਝ ਕੀਤਾ ਜਾਵੇ। ਇਹ ਬਿਲਕੁਲ ਕੁਝ ਨਹੀਂ ਹੋਣਾ। ਜਿਹੜਾ ਚਲਾਨ ਕੱਟਿਆ ਗਿਆ, ਇਹ 'ਤੇ ਜੋ ਐਕਸ਼ਨ ਹੈ ਉਹ ਲੀਗਲ ਐਕਸ਼ਨ ਲਿਆ ਜਾਣਾ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਛੋਟੇ ਬੱਚਿਆਂ ਨੂੰ ਨਾ ਭੇਜੋ ਇੰਨੀ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ। ਜਦੋਂ ਕੋਈ ਰਸ਼ ਵਹੀਕਲ ਕੋ ਕੋਈ ਇੱਕਦਮ ਆਉਂਦਾ, ਛੋਟੇ ਬੱਚੇ ਉਸ ਚੀਜ਼ ਨੂੰ ਹੈਂਡਲ ਨਹੀਂ ਕਰ ਸਕਦੇ, ਆਪਣੀ ਜਾਨ ਜਿਹੜੀ ਹੈ ਖਤਰੇ ਵਿੱਚ ਪਾਉਂਦੇ ਆ। ਪਲੀਜ਼ ਪੇਰੈਂਟਸ ਨੂੰ ਰਿਕੁਐਸਟ ਹੈ, ਆਪ ਬੱਚਿਆਂ ਨੂੰ ਸਕੂਲੇ ਲੈ ਕੇ ਆਓ, ਆਪ ਛੱਡ ਕੇ ਆਓ, ਨਹੀਂ ਤਾਂ ਉਹਨਾਂ ਨੂੰ ਸਾਈਕਲ ਲੈ ਦਿਓ, ਉਹ ਆਰਾਮ ਨਾਲ ਜਾਣ ਤੇ ਆਰਾਮ ਨਾਲ ਆਉਣ।
ਭਗਤ ਜੀ, ਜੇਕਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਜਿਹੜੇ ਜਾਗਰੂਕਤਾ ਕੈਂਪ ਲਗਾਏ ਗਏ ਜਾਂ ਵਾਰਨਿੰਗ ਦਿੱਤੀਆਂ ਗਈਆਂ, ਵੀਹ ਦਿਨ ਦਾ ਟਾਈਮ ਵੀ ਵਧਾਇਆ ਗਿਆ ਇਸ ਇਹਨੂੰ ਇਸ ਸੋਧ ਦੇ ਵਿੱਚ, ਪਰ ਕਿਤੇ ਨਾ ਕਿਤੇ ਅਣਦੇਖੀ ਹੱਲੇ ਵੀ ਲਗਾਤਾਰ ਜਾਰੀ ਹੈ।
ਜੀ ਜੀ ਹਾਂਜੀ ਹਾਂਜੀ ਹਾਂਜੀ।
ਹੁਣ ਕਿੱਦਾਂ ਦੀ ਸਖਤੀ ਦੇਖਣ ਨੂੰ?
ਅਜੇ ਵੀ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਨਾ ਕਿ ਜਿਹੜੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਇਦਾਂ ਦੀਆਂ ਆਦਤਾਂ ਪਈਆਂ, ਉਹ ਹੁਣ ਜਾਣ ਲੱਗਿਆਂ ਥੋੜਾ ਟਾਈਮ ਲੱਗੂਗਾ। ਹੁਣ ਇਹ ਦੋ ਚਾਰ ਦੋ ਚਾਰ ਦਿਨ ਦੇ ਵਿੱਚ, ਜਿੱਦਾਂ ਹੁਣ ਅੱਜ ਚਲਾਨ ਕੱਟੇ ਆ, ਕੱਲ ਚਲਾਨ ਕੱਟੇ ਆ, ਇਹ ਲਗਾਤਾਰ ਕੱਟਦੇ ਰਹਿਣਗੇ ਤੇ ਪੇਰੈਂਟਸ ਨੇ ਆਪਣੇ ਆਪ ਹੀ ਬੰਦ ਕਰ ਦੇਣਾ। ਤੁਸੀਂ ਇਹਦਾ ਰਿਜ਼ਲਟ ਦੇਖੋਗੇ ਚੌਦਾਂ ਨੌ ਤੋਂ ਬਾਅਦ ਚ, ਚੌਦਾਂ ਨੌ ਤੋਂ ਬਾਅਦ ਜਦੋਂ ਸਜ਼ਾਵਾਂ ਹੋਣੀਆਂ, ਪੱਚੀ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਹੋਣਾ ਪੇਰੈਂਟਸ ਨੂੰ, ਫਿਰ ਇਹਨਾਂ ਨੂੰ ਪਤਾ ਲੱਗਣਾ ਵੀ ਅਸੀਂ ਜਿਹੜੀ ਅਵੇਅਰਨੈਸ ਕਰਦੇ ਸੀ ਉਹ ਇਸੇ ਕਰਕੇ ਕਰਦੇ ਸੀ ਵੀ ਇਸ ਚੀਜ਼ ਤੋਂ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਤਿੰਨ ਸਾਲ ਜਿਹੜੀ ਕੈਦ ਹੋਣੀ ਹੈ, ਇਹ ਤੋਂ ਬਚਿਆ ਜਾਵੇ। ਪਰ ਜਿਹੜੇ ਨਹੀਂ ਹਟ ਰਹੇ, ਉਹ ਜ਼ਰੂਰ ਇਸ ਚੀਜ਼ ਦਾ ਜਿਹੜਾ ਗਿਫਟ ਹੈ ਲੈਣਗੇ ਉਹ।
India Crime News, जुल्म के खिलाफ जंग। आप देख रहे हैं India Crime News.